ਸਮੂਚ ਕਰ ਨਾ, ਸਮੂਚ ਕਰ।
ਜੀ ਵਾਲੀ ਇੱਕ ਇੱਕ ਦੰਦੀ ਇੱਕ ਦੰਦੀ ਇੱਕ
ਕਰ ਕਰੀਏ ਨਾ।
ਕਰੀ ਕਰੀ, ਲਵ ਬਾਈਟ ਕਰ, ਲਵ ਬਾਈਟ ਕਰ।
ਬੁੱਲਾਂ ਦੰਦੀ ਦੰਦੀ ਬੁੱਲਾਂ
ਉਹ ਕੀਤੀ ਕਿੱਥੇ?
ਬਸ ਕਰ ਸਾਲਿਆ।
ਬੁੱਲਾਂ ਬੁੱਲਾਂ।
ਉਹ ਲਿਪਸਟਿਕ ਕਰ ਯਾਰ, ਲਿਪ ਕਿਸੀ ਕਰ, ਲਿਪ ਕਿਸੀ ਕਰ ਮੁੰਡੇ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Simar doraha ਦੀਆਂ ਕੁਝ ਵੀਡੀਓਜ਼ ਕੁਝ ਸਮਾਂ ਪਹਿਲਾਂ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ ਦੋਸਤੋ ਉਹ ਨਸ਼ੇ ਕਰ ਰਿਹਾ ਸੀ ਅਤੇ ਦੋਸਤੋ ਕਾਫੀ ਜ਼ਿਆਦਾ ਲੋਕਾਂ ਨੇ ਉਹਦਾ ਟਰੋਲ ਬਣਾਇਆ ਅਤੇ ਹੋਰ ਵੀ ਕਈ ਗੱਲਾਂ ਕੀਤੀਆਂ ਸੀ। ਤੇ ਐਵੇਂ ਹੀ ਦੋਸਤੋ ਉਸ ਦੀ ਇੱਕ ਹੋਰ ਵੀਡੀਓ ਕਾਫੀ ਤੇਜ਼ੀ ਦੇ ਨਾਲ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਤੋ ਆਪਣੇ ਫਰੈਂਡ ਦੇ ਨਾਲ ਉਹ ਸਮੂਚ ਕਰ ਰਿਹਾ ਹੁੰਦਾ ਹੈ ਤੇ ਨਾਲ ਵਾਲੇ ਦੋਸਤ ਉਸ ਨੂੰ ਪੰਪ ਦੇ ਰਹੇ ਹੁੰਦੇ ਨੇ। ਫਿਲਹਾਲ ਦੋਸਤੋ ਹੁਣ ਦੇਖਣਾ ਇਹ ਹੈ ਕਿ ਇਸ ਦਾ reply ਉਹ ਕੀ ਦਿੰਦਾ ਹੈ। ਫਿਲਹਾਲ ਦੋਸਤੋ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।